ਤੇ ਲਓ ਜੀ ਮੇਰੇ ਵੀਰਿਓ, ਹੁਣ ਆਪਾਂ ਉੱਥੋਂ ਦੀ ਉੱਠ ਕੇ ਰੈਡੀ ਸ਼ੈਡੀ ਹੋ ਕੇ, ਠੀਕ ਹੈ ਜੀ, ਤੇ ਪਾਰਕਿੰਗ 'ਚ ਆਏ ਸੀਗੇ ਮੋਟਰਸਾਈਕਲ ਵਗੈਰਾ ਦੇਖਣ ਲਈ ਆਪਣੇ। ਤੇ ਅਸੀਂ ਆ ਗਏ ਕਿ ਦੇਖਿਆ ਲਵ ਦੇ ਮੋਟਰਸਾਈਕਲ ਦਾ ਪਿੱਛੋਂ ਦੀ ਆਹ ਟਾਪਾ ਤੋੜ ਗਏ।
ਬਾਈ ਏਦਾਂ ਨਾ ਕਰਿਆ ਕਰੋ ਯਾਰ।
ਆਹ ਦੇਖੋ ਸਾਰਾ ਥੱਲੇ ਖਿਲਾਰਿਆ ਪਿਆ ਵਾ। ਮੈਨੂੰ ਲੱਗਦਾ ਰਾਤੀ ਕੋਈ ਨਾ ਕਿਸੇ ਨੇ ਛੇੜਿਆ ਹੋਣਾ ਵਾ, ਤਾਂ ਕਰਕੇ ਤੋੜ ਗਏ ਹੋਣੇ।
ਆਪਾਂ ਵੀ ਯਾਰ
ਤੇ ਆਹ ਦੇਖੋ ਲਵ ਦਾ ਵਿਚਾਰੇ ਦਾ ਮੋਟਰਸਾਈਕਲ ਦੇ ਪਿੱਛੋਂ ਟਾਪਾ ਤੋੜਤਾ। ਇਹਦਾ ਪਹਿਲੀ ਅੰਤਿਮ ਸਾਈਂ ਚੱਲ ਰਹੇ ਆ ਵੈਸੇ ਵੀ ਇਹਦੇ ਮੋਟਰਸਾਈਕਲ ਦੇ।
ਦਿਨ ਮਾੜੇ ਚੱਲਦੇ ਇਹਦੇ।
ਉਹਦਾ ਸ਼ੁਕਰ ਆ ਵੀ ਇੱਥੇ ਪਹੁੰਚ ਗਿਆ ਇਹ, ਨਹੀਂ ਤਾਂ ਔਖਾ ਹੀ ਸੀਗਾ ਇਹਦੇ ਮੋਟਰਸਾਈਕਲ ਦਾ ਵੀ। ਤੇ ਬਾਕੀ ਹੁਣ ਆਪਾਂ ਆਪਣੇ ਮੋਟਰਸਾਈਕਲ ਦੇਖ ਲੈਂਦੇ ਹਾਂ। ਲਵ ਦਾ ਵਿਚਾਰੇ ਦਾ ਮੂੰਹ ਦੇਖਣ ਵਾਲਾ ਹੋਇਆ ਵਾ। ਤੇ ਆਹ ਦੇਖੋ ਆਪਣੇ ਮੋਟਰਸਾਈਕਲ ਖੜੇ ਨੇ ਆ ਤਿੰਨੇ ਹੀ। ਚਲਿਏ। ਤੇ ਹੁਣ ਜਿਹੜੇ ਬਾਕੀ ਆਪਣੇ ਮੁੰਡੇ ਆ ਯਾਰ ਦੋਸਤ, ਉਹ ਗਏ ਆ ਬੈਗ ਜਮ੍ਹਾਂ ਕਰਨ, ਤੇ ਅਸੀਂ ਕਿਹਾ ਚੱਲ ਅਸੀਂ ਜਾ ਕੇ ਮੋਟਰਸਾਈਕਲ ਵਗੈਰਾ ਦੇਖ ਆਉਂਦੇ ਹਾਂ ਆਪਣੇ ਪਾਰਕਿੰਗ 'ਚ ਜਾ ਕੇ। ਪਾਰਕਿੰਗ 'ਚੋਂ ਆਪਾਂ ਆ ਗਏ ਸੀਗੇ ਤੇ Toddar mall di haveli ਵੇਖਣ ਚੱਲੇ ਹਾਂ ਅਸੀਂ, ਠੀਕ ਹੈ ਜੀ।
ਜਿਹਦੇ ਛੋਟੇ ਸਾਹਿਬਜ਼ਾਦੇ ਨੂੰ ਲੈ ਕੇ ਆਏ ਸੀਗੇ।
ਤੇ ਹੁਣ ਦੇਖੋ ਮਤਲਬ ਕਿੰਨੀਆਂ ਸੰਗਤਾਂ ਆ ਰਹੀਆਂ ਨੇ ਦੇਖੋ, ਤੇ ਕਈ ਸੰਗਤਾਂ ਆ ਰਹੀਆਂ ਨੇ ਦੇਖ ਕੇ, ਠੀਕ ਹੈ, ਤੇ ਅਸੀਂ ਦੇਖਣ ਜਾ ਰਹੇ ਹਾਂ।
ਤੇ ਬਾਅਦ ਚ ਉਹ ਵੀ ਦੇਖ ਕੇ ਆਵਾਂਗੇ ਜਿਹੜੇ ਗਲਾਸਾਂ ਵਿੱਚ ਛੋਟੇ ਸਾਹਿਬਜ਼ਾਦੇ ਨੂੰ ਦੁੱਧ ਪਿਲਾਉਂਦੇ ਸੀਗੇ, ਉਹ ਵੀ ਗਲਾਸ ਹੈਗੇ ਆ।
ਹਾਂ
ਤੇ ਫਿਰ ਜਿਹਨਾਂ ਇੱਟ ਵਿੱਚ ਚਿਣਵਾਏ ਗਏ ਸੀ, ਉਹ ਇੱਟਾਂ ਵੀ ਦੇਖ ਕੇ ਆਉਣੀਆਂ ਵਾ।
ਅੱਛਾ।
ਹੋਰ ਵੀ ਹੈਗਾ ਵਾ,
ਤੇ ਬਸ ਤੁਸੀਂ ਐਂਡ ਤੱਕ ਜ਼ਰੂਰ ਬਣੇ ਰਹੋ, ਠੀਕ ਹੈ ਜੀ।
ਸਾਰਾ ਕੁਝ ਦੇਖ ਕੇ ਆਵਾਂ। ਹਾਂ,
ਅੱਜ ਦਾ ਵਲੋਗ ਵੀ ਆਪਣਾ ਬਹੁਤ ਜ਼ਿਆਦਾ ਘੈਂਟ ਹੋਊਗਾ ਬਸ।
ਬਹੁਤ ਜ਼ਿਆਦਾ ਬਹੁਤ ਜ਼ਿਆਦਾ ਘੈਂਟ ਹੋਊਗਾ।
ਮਿੱਟੀ ਦੇਖ ਤਾਂ ਡਾ ਕੇ ਗਈ ਆ। ਤੇ ਲਓ ਜੀ ਮੇਰੇ ਵੀਰੋ, ਮੱਥਾ ਟੇਕ ਕੇ ਹੁਣ ਅਸੀਂ ਆ ਗਏ ਆ, ਠੀਕ ਹੈ ਜੀ। ਤੇ ਹੁਣ ਚੱਲੇ ਆ ਲੰਗਰ ਹਾਲ, ਤੇ ਲੰਗਰ ਛਕਦੇ ਆ, ਠੀਕ ਹੈ ਜੀ। ਤੇ ਫਿਰ ਉਸ ਤੋਂ ਬਾਅਦ ਆ ਕੇ ਪਾਰਕਿੰਗ ਚੋਂ ਆਪਣੇ ਮੋਟਰਸਾਈਕਲ ਕੱਢ ਕੇ ਫਿਰ ਆਪਾਂ ਚੱਲੀਏ ਘਰ ਨੂੰ ਆਪਣੇ।
ਹਾਂ, ਘਰ ਚੱਲ ਤੂੰ ਪਹਿਲੇ, ਘਰ ਚਲੋ ਘਰ।
ਤੇ ਲਓ ਜੀ ਮੇਰੇ ਵੀਰੋ, ਹੁਣ ਮੋਟਰਸਾਈਕਲ ਸਾਰਿਆਂ ਨੇ ਕੱਢ ਲਏ ਨੇ, ਠੀਕ ਹੈ ਜੀ। ਤੇ ਹੁਣ ਚੱਲੀਏ ਘਰ ਨੂੰ। ਤੇ ਚਲੋ ਜੀ ਮੇਰੇ ਵੀਰੋ, ਹੁਣ ਘਰ ਨੂੰ ਚੱਲਦੇ ਆ, ਠੀਕ ਹੈ ਜੀ। ਚੱਲ ਬਈ।
ਆ ਜਾ ਓਏ। ਉਹ ਤੇ ਵੱਡੇ ਵੱਡੇ ਉਰਨ ਨੂੰ ਆ ਕੇ ਲੈ ਕੇ ਕਿੰਨੇ ਸਾਰੇ ਨੂੰ ਗਏ ਆ।
ਉਹ ਦੇ ਗਏ ਸਾਰੇ ਜਣੇ।
ਯਾਰ ਮੈਂ ਰੁਮਾਲ ਬੰਨਣਾ ਸੀਗਾ ਮੱਥੇ ਤੇ।
ਮਫਲਰ ਹੈਗਾ ਨਾ ਮੇਰਾ ਮੇਰੇ ਕੋਲ।
ਇੱਕ ਮਿੰਟ ਰੁਕ ਜਾਓ ਯਾਰ, ਰੁਮਾਲ ਬੰਨ ਲੈਂਦਾ ਮੈਨੂੰ।
ਹਾਂ,
ਸਾਈਡ ਤੇ ਲਾਣੇ ਕਿਧਰੇ ਆਇਆ ਬਾਅਦ ਚ ਬੰਨ।
ਕੀ ਹੋਇਆ? ਅਰੇ
ਪੰਜ ਪਿਆਰੇ ਪਾਲਕੀ ਸਾਹਿਬ ਦੇ ਪੰਜ ਪਿਆਰੇ।
ਨਾਮ ਵਾਹਿਗੁਰੂ
ਵਾਹਿਗੁਰੂ। ਇਹ ਹਵਾ ਭਰਨੀ ਸੀਗੀ,
ਸਾਹਮਣੇ ਯਾਰ
ਉੱਥੇ ਪਿੱਛੇ ਜਾਣਾ ਪੈਣਾ।
ਅੱਗੇ ਹੀ ਦੇਖ ਲੈਂਦੇ ਆ ਫਿਰ ਆਪਾਂ। ਹਾਂ, ਉਹਦੇ ਘੱਟ ਆ ਹਵਾ, ਘੱਟ ਆ ਹਵਾ ਸੱਚੀ ਹੈਗੀ ਆ ਘੱਟ।
ਉਹ ਸਾਹਮਣੇ ਹੀ ਆ, ਉਹ ਦੇਖ ਕਿੰਨੀ ਕੁ
ਉਹਦੇ ਥੱਲੇ ਲੱਗ ਰਿਹਾ ਟਾਇਰ। ਤੇ ਬਾਬੇ ਅਸੀਂ ਹੁਣ ਹਵਾ ਭਰਵਾਉਣ ਲਈ ਰੁਕੇ ਸੀ ਤੇ ਉਹ ਬਾਕੀ ਅੱਗੇ ਲੰਘ ਗਏ, ਹੁਣ ਪਤਾ ਨਹੀਂ ਕਿੱਧਰ ਲੰਘ ਗਏ ਆ। ਤੇ ਹੁਣ ਅਸੀਂ ਹਵਾ ਭਰਵਾ ਕੇ ਫਿਰ ਉਹਨਾਂ ਦੇ ਨਾਲ ਰਲਦੇ ਆ।
ਉਹ ਸਾਹਮਣੇ ਰਹੀ ਆ, ਉਹ ਚੱਲਦੇ ਆ ਔਰ ਸਾਹਮਣੇ।
ਤੇ ਅਸੀਂ ਹਵਾ ਭਰਵਾਉਣ ਲਈ ਰੁਕੇ ਸੀਗੇ। ਤੇ ਯਾਰ ਸਾਡੇ ਮੋਟਰਸਾਈਕਲ 'ਚ ਨਾ ਹੁਣ ਹਵਾ ਘੱਟ ਗਈ ਆ, ਤੇ ਇਸ ਕਰਕੇ ਹੁਣ ਅਸੀਂ ਨਾ ਹਵਾ ਭਰਵਾਉਣ ਲਈ ਰੁਕੇ ਆ। ਤੇ ਬਾਕੀ ਉਹ ਸਾਰੇ ਜਾਣੇ ਅੱਗੇ ਲੰਘ ਗਏ ਆ, ਹੁਣ ਪਤਾ ਨਹੀਂ ਅੱਗੇ ਖੜਨਗੇ ਜਾਂ ਫੋਨ ਕਰਕੇ ਉਹਨਾਂ ਨੂੰ ਫਿਰ ਪੁੱਛਦੇ ਆ ਵੀ ਕਿੱਥੇ ਆ, ਜਿੱਥੇ ਆਗੇ ਉੱਥੇ ਖੜੋ, ਫਿਰ ਅਸੀਂ ਆਉਂਦੇ ਆ। ਤੇ ਹੁਣ ਹਵਾ ਭਰਵਾਉਣ ਲੱਗੇ ਆ, ਦੇਖੋ ਹਵਾ ਭਰਵਾ ਕੇ ਫਿਰ ਉਹਨਾਂ ਦੇ ਨਾਲ ਰਲਦੇ ਆ।
ਕਿੰਨੀ ਘੱਟ ਆ? ਹਾਂਜੀ, ਚਾਲੀ ਜ਼ਿਆਦਾ ਘੱਟ ਆ।
ਜ਼ੋਰ ਵੀ ਬਹੁਤ ਲੈ ਰਿਹਾ ਸੀਗਾ ਮੋਟਰਸਾਈਕਲ ਤੇ, ਤਾਂ ਕਰਕੇ ਮੈਨੂੰ ਲੱਗ ਰਿਹਾ ਖਿੱਚ ਨਹੀਂ ਹੋ ਰਿਹਾ ਸੀਗਾ, ਮਤਲਬ ਇੰਨੀ ਰੇਸ ਨਹੀਂ ਚੱਕ ਰਿਹਾ ਸੀਗਾ, ਕਿਉਂਕਿ ਹੁਣੇ ਭਾਈ ਤੋਂ ਪੁੱਛਿਆ, ਭਾਈ ਕਹਿੰਦੇ ਹਵਾ ਬਹੁਤ ਘੱਟ ਆ, ਤੇ ਇਸ ਕਰਕੇ ਹੁਣ ਹਵਾ ਭਰਵਾ ਕੇ ਫਿਰ ਉਹਨਾਂ ਦੇ ਨਾਲ ਰਲਦੇ ਆ ਆਪਾਂ। ਤੇ ਦੇਖੋ ਜੀ ਮੇਰੇ ਵੀਰੋ, ਕਹਿੰਦੇ ਆ ਝੰਡਾ ਹਿੱਲਣ ਲੱਗ ਗਿਆ ਸੀਗਾ ਵੰਸ਼ ਦਾ ਮੋਟਰਸਾਈਕਲ ਦਾ, ਤੇ ਤਾਂ ਕਰਕੇ ਹੁਣ ਖੜੇ ਆ ਇੱਥੇ ਇਹਦਾ ਝੰਡਾ ਕੱਸਣ ਲਈ। ਇਹਨੇ ਝੰਡਾ ਹੀ ਬੰਨ ਲਿਆ। ਮੂੰਹ ਤੇ ਵੱਜ ਰਿਹਾ ਸੀ ਝੰਡਾ ਤੇਰੇ, ਮੂੰਹ ਤੇ ਵੱਜ ਰਿਹਾ ਸੀ ਝੰਡਾ ਤੇਰੇ। ਫੇਰ
ਯਾਰ ਇਹ ਮੋਟਰਸਾਈਕਲ ਦਾ ਹੈਂਡਲ ਬੜਾ ਹਿਲਦਾ ਹੋਇਆ ਸੀਗਾ।
ਤੇ ਅੰਨੇ ਬਾਂਹ ਦਾ ਲਸ਼ਕਾਈ ਜਾਂਦਾ ਉਹਨੂੰ ਤੂੰ ਆਪਦੇ ਨੂੰ। ਚਲੀਏ ਫਿਰ। ਹਾਂ, ਚਲੋ ਚਲੋ ਯਾਰ, ਉੱਥੇ ਉਹ ਵੀਡੀਓ ਤਾਂ ਬਣਾਈ ਜਾਂਦੇ ਆ, ਤੂੰ ਭਰਾਵਾ ਕਦੇ ਰੁਕੀ ਜਾਂਦਾ ਕਦੇ ਖਿੱਚੀ ਜਾਂਦਾ ਮੈਂ।
ਇੱਕ ਵੀਡੀਓ ਬਣਾਓ ਯਾਰ। ਭਰਾਵਾ ਕਿੱਥੇ ਬਣਾਈ?
ਲਓ ਜੀ ਮੇਰੇ ਵੀਰੋ, ਹੁਣ ਗੁਰਦੁਆਰਾ ਸਾਹਿਬ ਰੁਕੇ ਆ, ਠੀਕ ਹੈ ਜੀ। ਇੱਥੇ ਮੱਥਾ ਟੇਕ ਕੇ ਲੰਗਰ ਛਕਦੇ ਆ ਰੋਕ ਕੇ ਮਤਲਬ ਨਾ, ਤੇ ਫਿਰ ਘਰ ਨੂੰ ਚੱਲਦੇ ਆ ਆਪਾਂ, ਕਿਉਂਕਿ ਨਾ ਰੱਬ ਖਿੱਚੀ ਜਾਂਦੇ ਮੋਟਰਸਾਈਕਲ, ਖਿੱਚਦੇ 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 ਹਵਾ ਲੱਗ ਰਹੀ ਹੈ ਠੰਡੀ ਸਿਰ ਨੂੰ, ਤੇ ਮੇਰਾ ਸਿਰ ਵੀ ਬਹੁਤ ਦੁਖਣ ਲੱਗ ਰਿਹਾ ਵਾ ਹੁਣ,
ਹਾਂ, ਮੇਰੀ ਨੱਕਾਂ 'ਚ ਪਾਣੀ ਆਉਣ ਲੱਗ ਗਿਆ।
ਸਾਰਿਆਂ ਦੇ ਆਂਦਾ ਪਿਆ ਵਾ। ਤੇ ਹੁਣ ਮੋਟਰਸਾਈਕਲ ਅਸੀਂ ਪਾਰਕਿੰਗ ਦੇ ਵਿੱਚ ਲਾ ਤੇ ਨੇ, ਠੀਕ ਹੈ ਜੀ। ਤੇ ਹੁਣ ਚੱਲੇ ਅੰਦਰ ਬਾਬਾ ਜੀ ਦੇ ਦਰਸ਼ਨ ਕਰਨ, ਤੇ ਉਸ ਤੋਂ ਬਾਅਦ ਫਿਰ ਲੰਗਰ ਛਕ ਕੇ ਫਿਰ ਘਰ ਨੂੰ ਚੱਲੀਏ। ਤੇ ਲਓ ਜੀ ਮੇਰੇ ਵੀਰੇ, ਗੁਰਦੁਆਰਾ ਸਾਹਿਬ ਤੋਂ ਹੁਣ ਅਸੀਂ ਤੁਰ ਪਏ ਆ, ਠੀਕ ਹੈ ਜੀ। ਤੇ ਹੁਣ ਸਿੱਧਾ ਘਰੇ ਜਾ ਕੇ ਰੁਕਣਾ ਵਾ, ਹੁਣ ਵਿੱਚ ਰਾਸਤੇ ਕਿਤੇ ਨਹੀਂ ਰੁਕਣਾ ਹੈਗਾ, ਸਿੱਧਾ ਘਰੇ ਜਾ ਕੇ ਰੁਕਾਂਗੇ ਹੁਣ।
ਤੇ ਬਾਅਦ 'ਚ ਪਤੰਗ ਚੜਾਵਾਂਗੇ, ਥੋੜਾ ਰੈਸਟ ਕਰਕੇ ਨਾ।
ਤੇ ਘਰੇ ਜਾ ਕੇ ਵੀ ਆਪਾਂ ਨਾ ਥੋੜੀ ਦੇਰ ਰੈਸਟ ਕਰਕੇ ਫਿਰ ਆਪਾਂ ਪਤੰਗ ਪਤੰਗ ਚੜਾਵਾਂਗੇ। ਹਾਂ ਮੇਰੀ ਸੋਨੀ, ਆਏ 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 ਆਏ, ਕਿੱਦਾਂ ਫਿਰ, ਕਿੱਦਾਂ ਸੋਨੇ? ਸਤਿ ਸ਼੍ਰੀ ਅਕਾਲ, ਠੀਕ ਹੋ? ਬਾ ਵਧੀਆ ਵਧੀਆ। ਸਿਰ ਬਹੁਤ ਦੁਖ ਰਿਹਾ ਯਾਰ ਮੇਰਾ, ਬਹੁਤ ਸਿਰ ਦੁਖ ਰਿਹਾ। ਹਾਂ ਇੱਧਰ ਹੀ ਇੱਧਰ ਹੀ ਆ ਭਾਜੀ, ਕਿਤੇ ਨਹੀਂ ਚੱਲਿਆ। ਹਾਂ ਬਈ ਪ੍ਰਧਾਨ, ਜਿਉਂਦਾ ਰਹਿ ਜਿਉਂਦਾ ਰਹਿ।
ਠੀਕ ਆ ਭਾਈ।
ਕਾਇਮ ਆ? ਲਾ ਦੇ ਇੱਧਰ ਹੀ ਲਾ ਦੇ ਸਾਈਡ ਤੇ। ਹਾਂਜੀ ਹਾਂਜੀ ਹਾਂਜੀ, ਹਾਂ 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 ਮੇਰਾ ਸ਼ੂਨ, ਹਾਂ ਆਏ ਆ ਇੱਧਰ ਹੀ ਆ, ਚੱਲਿਆ ਨਹੀਂ ਕਿਤੇ, ਨਹੀਂ ਕਿਤੇ ਨਹੀਂ ਜਾ ਰਹੀ ਮੇਰੀ ਸੋਨੀ, ਕਿਤੇ ਨਹੀਂ ਜਾਂਦਾ ਮੈਂ ਭਾਜੀ, ਕਿਤੇ ਨਹੀਂ ਜਾ ਰਿਹਾ, ਇੱਥੇ ਹੀ ਆ, ਇੱਥੇ ਹੀ ਆ, ਇੱਥੇ ਹੀ ਆ ਮੇਰਾ ਸੋਨਾ। ਆਏ ਆਏ, ਹੁਣ ਦੇਖਿਓ ਕਿੱਦਾਂ ਮੱਛਰ ਨੇ।
ਹਾਂ ਫਿਰ, ਹਾਂ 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 ਹਾਂ, ਕਿੱਦਾਂ ਫਿਰ ਗਾਜਰ?
ਆਏ ਲੈ ਤਾਂ ਲੈ ਤਾਂ
ਹਾਂ, ਕੀ ਹੋਇਆ? ਕੀ ਗੱਲ ਆ? ਕੀ ਗੱਲ ਆ? ਹਾਂ, ਹੋਰ ਮੈਂ ਕਰੀ ਬਣਾ ਕਿੱਦਾਂ ਫਿਰ?
ਕਰਤੀ ਹੋਈ ਇਹਨੇ ਜੈ।
ਹੋਰ ਨਜ਼ਾਰਾ ਆਇਆ ਪੂਰਾ, ਮੈਂ ਕਿਹਾ।
ਬਹੁਤ ਸੋਹਣਾ ਰਿਹਾ ਸਫ਼ਰ।
ਹੋਰ ਫਿਰ ਕਿੱਦਾਂ? ਆ ਦੇ ਆ ਦੇ ਆ ਦੇ, ਇਹੀ ਨਹੀਂ ਟਿਕਦਾ ਭਰਾਵਾ, ਆ ਦੇ।
ਮੱਛਰੀ ਜਾਂਦਾ ਹੱਲੇ ਵੀ, ਇਹ ਚੀਜੀ ਮੰਗਦਾ ਇਹ ਚੀਜੀ।
ਇਹਨੂੰ ਟਿਕਦਾ ਨਹੀਂ ਹੋਈ।
ਤੇ ਲਓ ਜੀ ਮੇਰੇ ਵੀਰੋ, ਘਰੇ ਹੁਣ ਆਪਾਂ ਪਹੁੰਚ ਗਏ ਹਾਂ, ਠੀਕ ਹੈ ਜੀ। ਤੇ ਸਾਰੇ ਮੁੰਡੇ ਵੀ ਆਪਣੇ ਆਪਣੇ ਘਰਾਂ ਨੂੰ ਚਲੇ ਗਏ ਸੀ ਤੇ ਹੁਣ ਆਪਾਂ ਵੀ ਘਰੇ ਪਹੁੰਚ ਗਏ ਹਾਂ ਤੇ ਬਹੁਤ ਜ਼ਿਆਦਾ ਥੱਕੇ ਹੋਏ ਆ, ਮੇਰਾ ਸਿਰ ਵੀ ਬਹੁਤ ਜ਼ਿਆਦਾ ਦੁਖ ਰਿਹਾ ਵਾ। ਤੇ ਹੁਣ ਬਸ ਰੈਸਟ ਕਰਦੇ ਹਾਂ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਫਿਰ ਆਪਾਂ ਪਤੰਗ ਪਤੰਗ ਉਡਾਵਾਂਗੇ, ਫਿਰ ਉਹਦਾ ਵਲੋਗ ਆਪਾਂ ਅਲੱਗ ਤੋਂ ਬਣਾਵਾਂਗੇ।
ਪਤੰਗ ਬੜੇ ਚੜ੍ਹਦੇ ਪਏ, ਪਤੰਗ ਬਹੁਤ ਚੜ੍ਹਦੇ ਪਏ।
ਹੈਂ? ਆਹੋ, ਮੈਂ ਉੱਥੇ ਹੀ ਰਾਸਤੇ 'ਚ ਹੀ ਦੇਖ ਲਿਆ। ਤੇ ਫਿਰ ਪਤੰਗ ਦਾ ਆਪਾਂ ਆਪਣੇ ਅਲੱਗ ਵਲੋਗ ਬਣਾਵਾਂਗੇ, ਠੀਕ ਹੈ ਜੀ। ਤੇ ਦੇਖੋ ਮੋਟਰਸਾਈਕਲ ਵੀ ਹੁਣ ਲਾਤਾ ਹੋਇਆ ਸਾਈਡ ਤੇ, ਉਹ ਦੇਖੋ ਮੋਟਰਸਾਈਕਲ ਵੀ ਹੁਣ ਖੜਾ ਕਰਤਾ ਹੋਇਆ ਵਾ। ਤੇ ਬਸ ਇਹ ਸੀ ਅੱਜ ਆਪਣਾ ਵਲੋਗ, ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ, ਠੀਕ ਹੈ ਜੀ। ਮਿਲਦੇ ਹਾਂ ਇੱਕ ਹੋਰ ਘੈਂਟ ਜੀ ਵੀਡੀਓ ਦੇ ਨਾਲ। Okay, bye.